ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਮੈਂ ਬਣਾ ਰਹੀ ਸੀ ਮਸਾਲਾ ਕਿ ਮੈਂ ਬਣਾਈ ਹੈ ਮੂੰਗੀ ਮਸਰਾਂ ਦੀ ਦਾਲ। ਗਰਮੀ ਬਹੁਤ ਜ਼ਿਆਦਾ ਸੀ, ਮੈਂ ਕਿਹਾ ਪੱਖੇ ਥੱਲੇ ਬਹਿ ਕੇ ਮਸਾਲਾ ਬਣਾਉਂਦੀ ਹਾਂ। ਮੈਂ ਚੀਰਦੀ ਪਈ ਸੀ ਇੱਥੇ ਪਿਆਜ਼, ਨਾਲੇ ਕਰਦੇ ਪਏ ਸੀ ਗੱਲਾਂ। ਇੱਥੇ ਮੰਮੀ ਬੈਠੇ ਨਾਲ। ਗਰਮੀ ਬਹੁਤ ਜ਼ਿਆਦਾ ਸੀ ਕਿ ਬਾਹਰੋਂ ਬਹੁਤ ਜ਼ਿਆਦਾ ਸੇਕ ਆਉਣ ਡਿਆ ਸੀ। ਲਓ ਜੀ, ਇੱਥੇ ਕਰਦੇ ਸੀ ਨਾਲੇ ਗੱਲਾਂ, ਨਾਲੇ ਮੈਂ ਬਣਾਉਣੀ ਮਸਾਲਾ। ਰੈਸਪੀ ਜਿੱਦਾਂ ਬੱਚੇ ਰੋਟੀ ਨਹੀਂ ਖਾਂਦੇ ਹੈਗੇ, ਪਹਿਲਾਂ ਅਸੀਂ ਲਾਵਾਂਗੇ ਥੋੜ੍ਹਾ ਜਿਹਾ ਬੇਸਣ। ਬੇਸਣ ਲਾ ਲਾਂਗੇ ਪਤਲਾ ਪਤਲਾ ਜਿਹਾ, ਠੀਕ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼ ਤੇ ਪਨੀਰ। ਇਹਦੇ ਵਿੱਚ ਅਸੀਂ ਲੂਣ ਮਿਕਸ ਕਰ ਲਿਆ, ਮਿਰਚ, ਲੂਣ ਮਿਰਚ। ਲਓ ਜੀ, ਇਸ ਤਰ੍ਹਾਂ ਹੀ ਸਟਫਿੰਗ ਕਰ ਲਾਂਗੇ ਇਹਦੀ। ਹੂੰ ਰੁਕ ਜਾ। ਲਓ ਜੀ, ਹੁਣ ਇਹਨੂੰ ਇੱਦਾਂ ਹੀ ਫੜ ਕੇ ਨਾ ਇਹਦਾ ਅੱਗੇ ਮੂੰਹ ਹੀ ਸਾਰੇ ਇੱਦਾਂ ਬੰਦ ਕਰ ਦਾਂਗੇ ਆਪਣੀ ਉਂਗਲਾਂ ਦੇ ਨਾਲ। ਲਓ ਜੀ, ਹੁਣ ਇਹਦੇ ਉੱਪਰ ਅਸੀਂ ਪਾਵਾਂਗੇ ਘਿਓ ਲਾਵਾਂਗੇ। ਲਓ ਜੀ, ਹੁਣ ਡੀਪ ਫਰਾਈ ਨਹੀਂ ਕਰਨਾ ਇਹਨੂੰ, ਬਸ ਇਸ ਤਰ੍ਹਾਂ ਘਿਓ ਲਾ ਕੇ ਇਹਦੇ ਉੱਪਰ ਅਸੀਂ ਹੌਲੀ ਜਿਹੀ ਚੁੱਕ ਕੇ ਰੱਖ ਦਾਂਗੇ। ਲਓ ਜੀ, ਗੈਸ ਬਿਲਕੁਲ ਤੁਸੀਂ ਸੀਮਤ ਰੱਖਣੀ ਆ। ਲਓ ਜੀ, ਬਿਲਕੁਲ ਗੈਸ ਸੀਮਤ ਰੱਖਣੀ ਤੁਸੀਂ। ਇਹਦਾ ਅਸੀਂ ਪਾਸਾ ਪਲਟਾਵਾਂਗੇ ਹੌਲੀ ਜਿਹੀ ਇਸ ਤਰ੍ਹਾਂ। ਲਓ ਜੀ, ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣ ਗਿਆ। ਇਹਦੇ ਥੋੜ੍ਹਾ ਜਿਹਾ ਘਿਓ ਸਾਈਡਾਂ ਲਾ ਦਾਂਗੇ। ਲਓ ਜੀ, ਇਹਨੂੰ ਸਾਈਡ ਆਹ ਸਾਈਡ ਵੀ ਇਹਦੀ ਇੱਦਾਂ ਹੀ ਚੁੱਕ ਕੇ ਨਾ ਇੱਦਾਂ ਹੀ ਇਹਨੂੰ ਸੇਕ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਕਿੰਨਾ ਵਧੀਆ ਵੇਖੋ ਬਣ ਗਿਆ। ਬੱਚੇ ਤੁਹਾਨੂੰ ਪਤਾ ਰੋਟੀ ਨਹੀਂ ਖਾਂਦੇ ਹੈਗੇ, ਬੱਚਿਆਂ ਨੂੰ ਇਹ ਜ਼ਰੂਰ ਬਣਾ ਕੇ ਦਿਓ। ਲਓ ਵੇਖੋ ਕਿੰਨੀ ਵਧੀਆ ਚੀਜ਼ ਬਣ ਗਈ ਹੈ। ਲਓ ਦੋਨਾਂ ਪਾਸੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣ ਗਿਆ ਹੈ।
ਲਓ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ ਹੈ। ਅਸੀਂ ਹੁਣ ਇਹਦੇ ਉੱਪਰ ਦੂਸਰਾ ਵੀ ਪਾ ਦਾਂਗੇ ਜਿਹੜਾ ਤਿਆਰ ਕੀਤੀ ਹੈ। ਲਓ ਜੀ, ਇਹਨੂੰ ਵੀ ਸਿਮ ਤੇ ਬਿਲਕੁਲ ਗੈਸ ਰੱਖੀ ਹੈ। ਥੋੜ੍ਹਾ ਸਾਈਡਾਂ ਤੇ ਘਿਓ ਲਾ ਦਾਂਗੇ। ਹੁਣ ਤੁਹਾਨੂੰ ਅਸੀਂ ਕੱਟ ਕੇ ਵਿਖਾ ਦਿੰਦੇ ਹਾਂ। ਇਹ ਹੁਣ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਕਰੰਚੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਗਈ ਆ, ਬਹੁਤ ਸੋਹਣੀ ਲੇਅਰ ਬਣੀ ਵੇਖੋ ਇਹਦੀ। ਆਹ ਦੇਖ ਸਕਦੇ ਤੁਸੀਂ ਵਿੱਚੋਂ, ਆਹ ਬਹੁਤ ਵਧੀਆ ਬਣਿਆ ਹੋ ਗਿਆ। ਆਹ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣ ਗਿਆ ਇਹ ਵੀ ਕਰੰਚੀ। ਆਹ ਵੀ ਤੁਸੀਂ ਦੇਖ ਸਕਦੇ ਇੱਧਰ ਇਹਦੇ ਉੱਪਰ ਅਸੀਂ ਟੋਮੈਟੋ ਸੌਸ ਪਾਤੀ ਹੈ। ਇਹਦੇ ਉੱਪਰ ਹੁਣ ਪਾਵਾਂਗੇ ਸੇਵੀਆਂ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਤੁਸੀਂ ਦਹੀਂ ਵੀ ਪਾ ਸਕਦੇ ਹੋ ਜੇ ਕਿਸੇ ਹਰ ਇੱਕ ਦਾ ਆਪਣੇ ਆਪਣੇ ਟੇਸਟ ਹੁੰਦਾ ਹੈ। ਜੇ ਤੁਸੀਂ ਦਹੀਂ ਚਾਹੋ ਦਹੀਂ ਪਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣ ਗਈ ਹੈ, ਬੱਚੇ ਖੁਸ਼ ਹੋ ਕੇ ਖਾਣਗੇ, ਜ਼ਰੂਰ ਟਰਾਈ ਮਾਰਿਓ। ਲਓ ਜੀ, ਅਸੀਂ ਦਿੰਦੇ ਹੁਣ ਖੁਸ਼ੀ ਨੂੰ। ਲਓ, ਸਾਡਾ ਵੀ ਰੈਡੀ ਹੋ ਗਿਆ। ਇਹਨੂੰ ਵੀ ਅਸੀਂ ਇੱਦਾਂ ਹੀ ਸੇਕ ਲਾਂਗੇ। ਗੈਸ ਬਿਲਕੁਲ ਸਿਮ ਤੇ ਹੈਗੀ ਸਾਡੀ। ਹਾਂਜੀ, ਕਿੰਨਾ ਵਧੀਆ ਬਣ ਗਿਆ ਵੀ। ਲਓ ਜੀ, ਖੁਸ਼ੀ ਖਾਣ ਡਈ ਆ ਆਪਣੀ ਮਨਪਸੰਦ ਦੀ ਚੀਜ਼ ਜੋ ਅਸੀਂ ਬਣਾਇਆ ਹੈ। ਖੁਸ਼ੀ ਰੋਟੀ ਨਹੀਂ ਖਾਂਦੀ। ਖੁਸ਼ੀ, ਕਿੱਦਾਂ ਦਾ ਲੱਗਾ? ਵਧੀਆ ਬਣਿਆ? ਹਾਂ, ਖੁਸ਼ੀ ਨੇ ਰੋਟੀ ਨਹੀਂ ਖਾਣੀ ਹੁੰਦੀ, ਇਹਨੂੰ ਮੈਗੀ ਭਾਵੇਂ ਰੋਜ਼ ਹੀ ਬਣਾ ਬਣਾ ਦਈ ਜਾਓ। ਲਓ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ, ਜ਼ਰੂਰ ਟਰਾਈ ਮਾਰਿਓ ਕਿ ਬੱਚੇ ਜਿੱਦਾਂ ਰੋਟੀ ਨਹੀਂ ਖਾਂਦੇ ਹੈਗੇ, ਇਹ ਖੁਸ਼ ਹੋ ਕੇ ਖਾਣਗੇ। ਜ਼ਰੂਰ ਬਣਾ ਕੇ ਵੇਖਿਓ। ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਜ਼ਰੂਰ ਦੱਸਿਓ ਕਮੈਂਟਾਂ 'ਚ। ਅੱਜ ਦੀ ਵੀਡੀਓ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਜਰਾ ਵੀ ਵਧੀਆ ਲੱਗੀ ਹੈ ਤੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ, ਬਾਏ।
ਬਾਏ।